ਤਰ੍ਹਾਂ ਦੀਆਂ ਕਰਵਾਈ ਜਾਂਦੀਆਂ ਨੇ, ਕਿਹੜੇ ਕਿਹੜੇ ਖੇਡ ਮੁਕਾਬਲੇ ਕਰਵਾਏ ਜਾਂਦੇ ਆਪਣੇ?
ਖੇਡਾਂ ਵੀਰੇ ਬੱਚੇ ਜੁੜੇ ਹੋਏ ਨੇ, ਕ੍ਰਿਕਟ ਨਾਲ ਜੁੜੇ ਹੋਏ ਨੇ, ਕਬੱਡੀ ਨਾਲ ਜੁੜੇ ਹੋਏ ਨੇ, ਫੁੱਟਬਾਲ ਨਾਲ ਜੁੜੇ ਹੋਏ ਨੇ।
ਉਹ ਖੜ ਜਾ। ਸਾਰੀਆਂ ਖੇਡਾਂ ਹੁੰਦੀਆਂ।
ਹੂੰ
ਹਾਂ, ਕਈ ਕਈ
ਇਹ ਪਿੰਡ ਦੀ ਖਾਸੀਅਤ ਆ ਵੀ ਯੋਗਰਾਜ ਦਾ ਵੀ ਇਸ ਪਿੰਡ ਨਾਲ ਨਾਤਾ ਜੁੜਿਆ ਹੋਇਆ ਔਰ ਇਤਿਹਾਸਕ ਨਗਰ ਆ ਇਹ।
ਹਾਂਜੀ,
ਤੇ ਕੀ ਕਹਿਣਾ ਚਾਹੋਗੇ ਆਪਦੇ ਨਗਰ ਦੇ ਲੋਕਾਂ ਨੂੰ?
ਬਸ ਵੱਧ ਤੋਂ ਵੱਧ ਵੀਰੇ ਸਹਿਯੋਗ ਦੇਣ ਅਤੇ ਇਸੇ ਖੇਡਾਂ ਨਾਲ ਜੁੜਨ ਬੱਚੇ।
ਹਾਂ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਜੀ ਕਾਫੀ ਸਾਲਾਂ ਤੋਂ ਖੇਡਾਂ ਹੁੰਦੀਆਂ ਆਈਆਂ ਨੇ ਅਤੇ ਇੱਥੇ ਬਹੁਤ ਹੀ ਵਧੀਆ ਵਧੀਆ ਖਿਡਾਰੀ ਵੀ ਰਹੇ ਨੇ, ਬਹੁਤ ਹੀ ਯੋਗਦਾਨ ਰਿਹਾ ਖੇਡ ਦੇ ਵਿੱਚ। ਸਾਰੇ ਹੀ ਸਾਰੇ ਪਿੰਡ ਦਾ ਸਹਿਯੋਗ ਹੁੰਦਾ ਸੀ, ਬਹੁਤ ਹੀ ਵਧੀਆ ਟੂਰਨਾਮੈਂਟ ਹੁੰਦਾ ਰਿਹਾ। ਹੁਣ ਇਹ ਇਹ ਅਲੱਗ ਤੋਂ ਇਹ ਪੰਜ ਛੇ ਸਾਲ ਤੋਂ ਟੂਰਨਾਮੈਂਟ ਕਰਾ ਰਹੇ ਨੇ। ਇਹਨਾਂ ਦੀ ਕਲੱਬ ਬਹੁਤ ਹੀ ਵਧੀਆ, ਹਰੇਕ ਸਾਲ ਵੱਧ ਤੋਂ ਵੱਧ ਇਕੱਠ ਹੋ ਰਿਹਾ, ਟੀਮਾਂ ਵੱਧ ਤੋਂ ਵੱਧ ਵੱਧ ਰਹੀਆਂ ਨੇ।
ਹੂੰ
ਅੱਜ ਹੁਣ ਵੀ ਚਾਲੀ ਪੰਜਾਹ ਟੀ ਟੀਮਾਂ ਆਈ ਹੋਈਆਂ ਨੇ ਇਸ ਟਾਈਮ।
ਰੰਧਾਵਾ ਸਾਹਿਬ, ਜਿੱਥੇ ਦੇਖਿਆ ਜਾਂਦਾ ਕਿ ਨੌਜਵਾਨੀ ਕਾਫੀ ਜੁੜੀ ਹੋਈ ਹੈ ਤੁਹਾਡੇ ਨਾਲ, ਕਾਫੀ ਪੰਚਾਇਤੀ ਮੈਂਬਰ ਆ ਜਿਹੜੇ ਨੌਜਵਾਨ ਵੀ ਨੇ। ਸੋ ਜਿਸ ਤਰ੍ਹਾਂ ਤੁਸੀਂ ਖੇਡ ਮੁਕਾਬਲੇ ਵੀ ਕਰਵਾਉਂਦੇ ਹੋ, ਇਸ ਦੇ ਨਾਲ ਨਾਲ ਹੋਰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਹੋ, ਕਿਹੜੇ ਕਿਹੜੇ ਇਸ ਤਰੀਕੇ ਨਾਲ ਉਪਰਾਲੇ ਕੀਤੀਆਂ ਨੇ?
ਸਾਡੇ ਤਾਂ ਸਾਰਾ ਵੀ ਗੌਰਮੈਂਟ ਵੱਲੋਂ ਵੀ ਬਹੁਤ ਪੂਰਾ ਸਹਿਯੋਗ ਆ। ਗੌਰਮੈਂਟ ਵੀ ਖੇਡਾਂ ਵਾਸਤੇ ਪਹਿਲਾਂ ਵੀ ਪੈਸੇ ਦਿੱਤੇ ਨੇ, ਹੁਣ ਵੀ ਉਹਨਾਂ ਨੇ ਮੇਰੇ ਤੋਂ ਮੰਗਿਆ, ਸਾਡੇ ਪਾਰਟੀ ਨੇ ਉਹਨੇ ਮੰਗਿਆ, ਕਹਿੰਦੇ ਵੀ ਸਰਦਾਰ ਹਰਦੇਵ ਸਿੰਘ ਮੁੰਡੀਆਂ ਨੇ ਕਿਹਾ ਵੀ ਸਾਨੂੰ ਜਿਹੜੇ ਕਲੱਬਾਂ ਨੇ ਤੁਹਾਡੇ ਰਜਿਸਟਰ ਨੇ, ਉਹ ਸਾਨੂੰ ਸਾਰਾ ਬਾਇਓਡਾਟਾ ਦਿਓ, ਅਸੀਂ ਉਹਨਾਂ ਨੂੰ ਵੀ ਪੇਮੈਂਟਾਂ ਕੁਛ ਨਾ ਕੁਛ ਦੇਣਗੇ।
ਹੂੰ ਹੂੰ
ਮੈਂ ਹਰੇਕ ਸਾਲ ਪਹਿਲਾਂ ਵੀ ਦਿੱਤਾ, ਉਹਨਾਂ ਨੇ ਪਹਿਲਾਂ ਵੀ ਦੇ ਰਹੇ ਨੇ, ਹੁਣ ਵੀ ਦੇਣਗੇ।
ਅੱਜ ਕਿੱਦਾਂ ਦੇ ਇਨਾਮ ਨੇ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾ ਰਹੇ ਨੇ?
ਅੰਕਲ
ਅੱਜ ਤਾਂ ਜੀ ਸਾਰੇ ਇਹਨਾਂ ਦੇ ਵੀ ਇਨਾਮ ਤਾਂ ਹੁਣ ਤਾਂ ਜੀ ਸਾਰੇ ਇਹਨਾਂ ਦੇ ਕਲੱਬ ਨੂੰ ਹੀ ਪਤਾ ਵੀ ਕਿਹੜੇ ਕਿਹੜੇ
ਠੀਕ ਆ, ਮੈਂ ਤਾਂ
ਇਕੱਤੀ ਹਜ਼ਾਰ ਤੱਕ ਦਿੱਤਾ ਜਾਣਾ ਸੀ।
ਇਨਾਮ ਦੇਣੇ, ਇਕੱਤੀ ਹਜ਼ਾਰ ਆ ਜਾਂ ਇਕਵੰਜਾ ਹਜ਼ਾਰ, ਜਿਵੇਂ ਵੀ ਹੋਊਗਾ ਇਨਾਮ ਸਾਰੇ ਦੇਣਗੇ।
ਬਹੁਤ ਬਹੁਤ ਮਿਹਰਬਾਨੀ।
ਨਾਮ ਸਾਡਾ ਦੋਨਾਂ ਦੂਜੇ ਕਲੱਬਾਂ ਨੂੰ ਰੱਖਿਆ ਹੋਇਆ। ਜਿਹੜੀਆਂ ਛੋਟੀਆਂ ਸੀਗੀਆਂ, ਜਿਹੜੀਆਂ ਮਤਲਬ ਸੰਤਾਲੀ ਕਿੱਲੋ, ਸੈਂਤੀ ਕਿੱਲੋ ਛੋਟੀਆਂ ਟੀਮਾਂ ਸੀਗੀਆਂ, ਉਹਨਾਂ ਨੂੰ ਨਗਦ ਰਾਸ਼ੀ ਆ, ਉਹਨਾਂ ਨੂੰ ਵੀ ਇਕਵੰਜਾ ਸੌ ਇਕਵੰਜਾ ਸੌ ਰੁਪਈਆ ਵਾ, ਇੱਕ ਇਕਤਾਲੀ ਸੌ ਰੁਪਈਆ ਵਾ। ਚੰਗੇ ਇਨਾਮ ਉਹਨਾਂ ਨੂੰ ਸਾਰਿਆਂ ਨੂੰ ਦਿੰਦੇ ਆ। ਛੋਟੇ ਖਿਡਾਰੀ ਨੇ ਉਹ ਬਹੁਤ ਹੈਲੋ। ਸਾਡੇ ਪਿੰਡ ਦੇ ਵਿੱਕੀ ਸਰਪੰਚ ਜੀ ਨੇ, ਜਿਹੜੇ ਨਵੇਂ ਸਰਪੰਚ ਬਣੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ।
ਇਹ ਪਿੰਡ ਦੇ ਸਰਪੰਚ ਬਣੇ ਹੋ, ਕੀ ਲੈ ਕੇ ਆਓਗੇ ਪਿੰਡ ਲਈ? ਕੋਈ ਗ੍ਰਾਂਟ, ਕੋਈ ਹੋਰ ਕੁਝ ਤੁਹਾਨੂੰ ਲੱਗਦਾ ਨਹੀਂ?
ਪਹਿਲੇ ਛੇ ਸਾਲਾਂ 'ਚ ਲਿਆਂਦਾ ਜੀ।
ਕੋਈ ਹੁਣ ਆਸ ਹੋ ਗਈ ਹੈ ਤੁਹਾਡੇ ਤੇ ਪਿੰਡ ਨੂੰ, ਨਗਰ ਨੂੰ
ਉਹਨਾਂ ਨੇ ਪਹਿਲਾਂ ਪੰਚ ਵੀ
ਉਹ ਵੀਰੇ
ਆਸ ਹੁੰਦੀ ਆ,
ਰਹੇ ਆ, ਉਹ ਬੜਾ
ਮੈਨੂੰ ਨਾ ਯਾਰ ਇਹ ਕਹੇ।
ਉਮੀਦ ਹੁੰਦੀ ਆ ਤੁਹਾਨੂੰ।
ਸਹਿਯੋਗ ਆ ਉਹਨਾਂ ਦਾ। ਉਹਨਾਂ ਨੇ ਸਾਰਾ ਜਿਹੜੀ ਖੇਡ ਆ ਉਹਨਾਂ ਨੇ ਸ਼ੁਰੂ ਕੀਤੀ ਸੀਗੀ।
ਤੁਸੀਂ ਕੋਈ ਪਿੰਡ ਲਈ ਕੁਝ ਕੀ ਕਰਨਾ ਚਾਹੁੰਦੇ ਹੋ? ਕੁਝ ਜਿੰਮ ਬਣਾਉਣਾ ਚਾਹੁੰਦੇ ਹੋ? ਕੋਈ
ਜਿੰਮ ਬਣੀ ਹੈ ਵੀਰੇ।
ਮੇਲਾ ਇਹ ਬੜੇ ਸੋਹਣਾ ਕਰਾਇਆ।
ਕੋਈ ਹੋਰ ਕੀ ਕਰਨਾ ਚਾਹੁੰਦੇ ਹੋ ਖੇਡਾਂ ਪ੍ਰਤੀ, ਜਾਂ ਕੋਈ ਹੋਰ ਨਗਰ ਲਈ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਉਹ ਵੀਰੇ ਅੰਕਲ ਹੀ ਦੱਸਣਗੇ, ਮੈਨੂੰ ਨਹੀਂ ਪਤਾ। ਉਹ ਯਾਰ ਵੀਰੇ।
ਹਾਂਜੀ ਪ੍ਰਧਾਨ ਜੀ, ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਪ੍ਰਵੀਨ ਕੁਮਾਰ।
ਪ੍ਰਵੀਨ ਜੀ, ਅੱਜ ਨਗਰ ਦਾ ਕਿੰਨਵਾਂ ਟੂਰਨਾਮੈਂਟ ਆ?
ਇਹ ਚੌਥਾ ਟੂਰਨਾਮੈਂਟ ਹੈ।
ਅੱਜ ਕਿਹੜੇ ਕਿਹੜੇ ਖਿਡਾਰੀਆਂ ਨੂੰ ਤੁਸੀਂ ਕੁਝ ਵੈਸਟ ਕਰ ਰਹੇ ਹੋ ਜਾਂ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਪਹੁੰਚ ਰਹੀਆਂ ਨੇ?
ਅੱਜ ਤਕਰੀਬਨ ਸਾਰੀਆਂ ਬਤਾਲੀ ਟੀਮਾਂ ਜਿਹੜੀਆਂ ਆਈਆਂ ਨੇ, ਸਾਰੀਆਂ ਲਗਭਗ ਆਲੇ ਦੁਆਲੇ ਦੀਆਂ ਸਾਰੀਆਂ ਟੀਮਾਂ ਆਪਾਂ ਬੁਲਾਈਆਂ ਨੇ ਸਾਰੀਆਂ ਗਰਾਊਂਡ ਨਾਲ ਜੁੜਨ, ਇਹ ਨਸ਼ਿਆਂ ਤੋਂ ਬਚੇ ਰਹਿਣ।
ਓਕੇ ਜੀ।
ਆਪਾਂ ਵਧੀਆ ਕੱਪ ਕਰਾ ਰਹੇ ਹਾਂ, ਚੌਥਾ ਕੱਪ ਆਪਣਾ
ਇਹਦੇ ਨਾਲ ਨਾਲ ਕਿ ਇਹ ਨਗਰ ਦਾ ਜਿੱਥੇ ਇਤਿਹਾਸਕ ਨਗਰ ਆ ਕਣੇਚ, ਉੱਥੇ ਖ- ਖੇਡਾਂ ਨਾਲ ਵੀ ਜੁੜਿਆ ਹੋਇਆ, ਕ੍ਰਿਕਟ ਦੇ ਨਾਲ ਯੋਗਰਾਜ ਦਾ ਨਾਂ ਜੁੜਿਆ ਹੋਇਆ।
ਜੀ। ਜੁੜਿਆ ਜੀ।
ਪਿੰਡ ਦੇ ਵਿੱਚੋਂ ਵੀ ਕੋਈ ਖਿਡਾਰੀ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਕਦੇ ਕੋਈ ਖੇਡਿਆ?
ਹਾਂਜੀ ਹਾਂਜੀ, ਸਾਡਾ ਇੱਕ ਲਾਲੀ ਆ ਮੁੰਡਾ
ਜੀ,
ਅੰਤਰਰਾਸ਼ਟਰੀ ਪਲੇਅਰ ਖੇਡਿਆ, ਲਾਲੀ ਫੋੜ ਕਹਿੰਦੇ ਉਹਨਾਂ ਨੂੰ। ਕਾਲਕ ਦੀ ਅਕੈਡਮੀ 'ਚ ਖੇਡਿਆ ਉਹ ਮੁੰਡਾ।
ਲਾਲੀ ਫੋੜ,
ਕਿਹੜੀ ਖੇਡ ਦੇ ਕਿਹੜੀ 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 ਖੇਡ
ਕਾਲ ਅਕੈਡਮੀ 'ਚ ਕਬੱਡੀ ਦੇ ਵਿੱਚ ਓਪਨ 'ਚ ਖੇਡਦਾ ਰਿਹਾ ਵਾ।
ਲਾਲੀ ਕਾਲਖ, ਟੋਨੀ ਕਾਲਖ ਵੱਲੋਂ ਖੇਡਿਆ।
ਹਾਂ, ਕੋਟੋਨੀ ਕਾਲਜ ਦੀ ਅਕੈਡਮੀ 'ਚ ਖੇਡਦਾ ਰਿਹਾ ਵਾ।
ਹਾਂਜੀ, ਓਕੇ
ਹੁਣ ਵੀ ਮੁੰਡਾ ਦੁਬਾਰਾ ਖੇਡਣ ਸ਼ੁਰੂ ਕੀਤਾ, ਉਹਦੇ ਸੱਟ ਲੱਗ ਗਈ ਸੀ।
ਓਕੇ।
ਤੇ
ਪ੍ਰਧਾਨ ਜੀ, ਜਿੱਦਾਂ ਵੱਡਿਆਂ ਖਿਡਾਰੀਆਂ ਨੂੰ ਤਾਂ ਪ੍ਰਾਈਜ਼ ਮਿਲ ਜਾਂਦਾ, ਅਕੈਡਮੀਆਂ 'ਚ ਖੇਡਦੇ ਨੇ, ਗਰਾਊਂਡ ਲੈਵਲ ਤੇ ਸਾਡੇ ਸਕੂਲਾਂ ਦਾ ਵੀ ਮਾੜਾ ਹਾਲ ਆ, ਸਾਡੀਆਂ ਖੇਡਾਂ ਦਾ ਵੀ ਮਾੜਾ ਹਾਲ ਆ, ਉਹ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਲਈ ਵੀ ਕਰਦੇ ਹਾਂ, ਸਰਪੰਚ ਸਾਹਿਬ ਸਾਡੇ ਨਾਲ ਨੇ ਪਿੰਡ ਦੇ, ਠੀਕ ਹੈ।
ਜੀ।
ਅਸੀਂ ਉਹਨਾਂ ਲਈ ਵੱਧ ਤੋਂ ਵੱਧ ਕਰ ਰਹੇ ਹਾਂ। ਹੋਰ ਵੀ ਅਸੀਂ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ, ਕੁਛ ਨਾ ਕੁਛ ਉੱਥੇ ਵੀ ਐਕਟੀਵਿਟੀ ਕਰੀ ਜਾਈਦੀ ਆ, ਠੀਕ ਹੈ। ਅਸੀਂ ਇਹ ਕਹਿੰਦੇ ਕਿ ਬੱਚੇ ਜਿਹੜੇ ਆ ਕਿ ਨਸ਼ਾ ਅੱਜ ਕੱਲ੍ਹ ਬਹੁਤ ਜ਼ਿਆਦਾ, ਇਹ ਤੋਂ ਦੂਰ ਰਹਿਣ, ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਰਹਿਣ ਕਿ ਇਹ ਨਸ਼ੇ ਤੋਂ ਦੂਰ ਰਹਿਣ।
ਪਿੰਡ ਦੇ ਵਿੱਚ ਹੈ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਵੀ ਕੋਈ ਤੁਹਾਡੇ ਪਿੰਡ ਦੇ ਵਿੱਚ ਵੀ ਇਦਾਂ ਚਿੱਟੇ ਦਾ ਹੋਵੇ ਜਾਂ ਕੋਈ ਹੋਰ?
ਨਹੀਂ ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ, ਕਿਉਂਕਿ ਸਾਰੇ ਪਿੰਡ ਵਾਲੇ ਇੱਦਾਂ ਦੇ ਨੇ ਕਿ ਸਾਰੇ ਗਰਾਊਂਡ ਨਾਲ ਬਹੁਤ ਜੁੜੇ ਨੇ, ਪਿਆਰ ਬਹੁਤਾ ਕਿ ਬੱਚੇ ਬੱਚੇ ਦਾ ਗਰਾਊਂਡ ਨਾਲ ਜੁੜੇ ਨੇ।
Thank you, thank you.
ਤੇ ਪਿੰਡ ਵਾਲੇ ਪਾਸੇ ਕਹਿੰਦੇ ਮਾਨਕੀ ਪਿੰਡ ਦੀ ਟੀਮ ਹੈ। ਵੱਡਾ ਵੀਰ ਕਹਿੰਦੇ ਸੋਨੀ ਰੌਂਪੁਰ ਵਾਲਾ ਯਾਰਾਂ ਮਿੱਤਰਾਂ ਦੇ ਨਾਲ ਕਹਿੰਦੇ ਪੁੱਜਾ ਪਿਆ। ਸਾਡੀ ਖੇਡ ਕਬੱਡੀ ਦਾ ਕਹਿੰਦੇ ਟੌਪਰ ਖਿਡਾਰੀ ਹੈ। ਵਿਸ਼ੇਸ਼ ਤੌਰ ਤੇ ਭਰਾਵਾਂ ਦਾ ਕਹਿੰਦੇ ਧੰਨਵਾਦ ਹੈ। ਪਰ ਕਹਿੰਦੇ ਮਾਨਕੀ ਵਾਲਾ, ਮਾਨਕੀ ਪਿੰਡ ਕਹਿੰਦੇ ਖੰਨੇ ਦੇ ਲਾਗੇ ਕਹਿੰਦੇ ਸਿੰਮਾ ਕਬੱਡੀ ਪਾ ਰਿਹਾ। ਸਨੀ ਕਰੀ ਗੱਲ ਮੁੰਡੇ ਦੀ।
ਹੁਣ ਸਿੰਮਾ ਕਹਿੰਦੇ ਮਾਨਕੀ ਦੀ ਧਰਤੀ ਦਾ ਬੱਲ ਕਬੱਡੀ ਪਾ ਰਿਹਾ, ਪਰ ਸਾਹਮਣੇ ਚਾਰ ਤਿਆਰ ਬਰ ਤਿਆਰ ਹੈ। ਚੌਂ ਦੀ ਘੁੰਮਦੀ ਚਾਂ ਦੇ ਵਿੱਚੋਂ ਹੁੱਕ ਨੇ ਟਰਾਈ ਕੀਤੀ ਆ, ਪਰ ਸਿੰਮਾ ਕਹਿੰਦੇ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਆਹ ਮੁੰਡੇ ਦੀ ਖੇਡ ਤੇ ਮਾਣ ਕਹਿੰਦੇ ਸ਼ੀਮਾ ਚੱਕੀ ਨਾ ਸ਼ਮਸ਼ਪੁਰੀਆ ਕਰਦਾ, ਸੋਮੇ ਵਰਗੇ ਕਮੀ ਵਰਗੇ ਆਹ ਮੁੰਡੇ ਦੀ ਖੇਡ ਤੇ ਮਾਣ ਕਰਦੇ ਆ, ਜਿਹਨੇ ਹੁਣ ਅੰਕ ਮਾਨਕੀ ਦੀ ਟੀਮ ਦੇ ਲਈ ਜੋੜ ਦਿੱਤਾ। ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਵਿੱਚ ਆਹ ਮੁੰਡੇ ਕਹਿੰਦੇ ਉਧਰ ਵੀ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੇ ਆ। ਕਲੇਜ ਵਾਲਾ ਫਬਨੀ ਫੜ ਲਿਆ ਮੁੰਡਿਆਂ ਨੇ, ਮਾਨਕੀ ਵਾਲੇ ਨੇ ਕਹਿੰਦੇ ਫਬਨੀ ਫੜ ਲਿਆ, ਉਧਰ ਮਾਨਕੀ ਵਾਲੇ ਕਹਿੰਦੇ ਬੱਲੇ ਬੱਲੇ।
ਲਾਲਕਾ ਤੇ ਛਿਆੜ ਨੂੰ ਇੱਕ ਮਿੰਟ ਦਾ ਸਮਾਂ। ਹੀਰਾ ਕਲੱਬ ਲਾਲਕਾ ਤੇ ਛਿਆੜ ਦੀਆਂ ਟੀਮਾਂ ਲਵੀ ਪਿੰਦੀ ਲਿਆਓ ਟੀਮ ਛਿਆੜ ਦੀ ਗਰਾਊਂਡ ਦੇ ਵਿੱਚ ਜਲਦੀ ਨਾਲ। ਪਹਿਲੇ ਰਾਉਂਡ ਦਾ ਮੈਚ ਆ। ਲਾਈਟਾਂ ਵਾਲਾ ਵੀ ਲਾਈਟਾਂ ਚੈੱਕ ਕਰ ਲਵੇ। ਜਿਹੜੇ ਹਿਸਾਬ ਨਾਲ ਟੀਮਾਂ ਨੇ ਬਾਰਾਂ ਦਾ ਬਾਕੀ ਜਾਣੇ ਨੇ, ਹੀਰਾ ਕਲੱਬ ਲਾਲਕਾ ਤੇ ਛਿਆੜ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਨਿਜ਼ਾਮਪੁਰ ਤੇ
ਪਹਿਲਾ ਤੇ ਦੂਜਾ ਪ੍ਰਾਈਜ਼ ਸਰਦਾਰ ਕੁਲਵਿੰਦਰ ਸਿੰਘ ਜੀ ਨੋਗੀ ਕੈਨੇਡਾ ਸੰਤਾਲੀ ਕਿਲੋ ਦਾ, ਉਹਨਾਂ ਵੱਲੋਂ ਸੋਨੀ ਕੋਟ ਦੀ ਮਾਸੀ ਦੇ ਪੁੱਤਰ ਨੇ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਸਤਨਾਮ ਸਿੰਘ ਜੀ ਰੌਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੀਪ ਸਿੰਘ ਜੀ ਠੇਕੇਦਾਰ ਸਾਹਨੇਵਾਲ, ਹਨੀ ਸਾਹਨੇਵਾਲ, ਸੁਖਪ੍ਰੀਤ ਪੰਜ ਲਾਟੋ, ਸੋਨੂ ਰਾਮਗੜ੍ਹ ਤੇ ਜੱਸਾ ਰਾਮ, ਬਹੁਤ ਬਹੁਤ ਧੰਨਵਾਦ। ਅੱਜ ਯਾਰੀਆਂ ਨਿਭਾਉਣ ਦੇ ਲਈ ਸਾਰੇ ਵੀਰ ਪੁੱਜਿਆ ਭਾਈ ਪ੍ਰਵੀਨ ਵੱਲੋਂ, ਹਨੀ ਭਾਈ ਹੋਰਾਂ ਵੱਲੋਂ, ਬਾਬਲੂ ਭਾਈ ਹੋਰਾਂ ਵੱਲੋਂ, ਪਵਨ ਭਾਈ ਹੋਰਾਂ ਵੱਲੋਂ, ਸੰਗਤ ਜੀ ਠੇਕੇਦਾਰ।
ਪਹਿਲੇ ਰਾਉਂਡ ਦੇ।